ਜੀ ਸਰ, ਅੱਜ ਜਿਹੜਾ ਈਸਾ ਨਗਰ ਦੇ ਵਿੱਚ ਜਿਹੜਾ ਸਰ ਇੱਕ ਹੱਤਿਆ ਦਾ ਮਾਮਲਾ ਜਿਹੜਾ ਸੀ ਆ, ਉਹਦਾ ਕੀ ਅਪਡੇਟ ਆ ਪੁਲਿਸ ਨੂੰ?
ਜੀ, ਇਸ ਤਰ੍ਹਾਂ ਇਹ ਜਿਹੜਾ ਝਗੜਾ ਹੋਇਆ ਸੀ ਈਸਾ ਨਗਰ ਤੇ, ਇਹ ਤਕਰੀਬਨ ਇੱਕ ਹਫ਼ਤੇ ਤੋਂ ਪਹਿਲੇ ਦੀ ਗੱਲ ਹੈ। ਉਹਦੇ ਬਾਅਦ ਇਹ ਜਿਹੜਾ ਇੰਡੀਵਿਜੂਅਲ ਹੈ, ਇਹਦੇ ਸਿਰ ਤੇ ਸੱਟ ਲੱਗ ਗਈ ਸੀ ਤੇ ਦੋ ਬੰਦਿਆਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਤੇ ਇੱਕ ਬੰਦੇ ਨੇ ਦੂਸਰੇ ਨੂੰ ਪੁਸ਼ ਕੀਤਾ ਸੀ, ਉਹਦਾ ਸਿਰ ਥੱਲੇ ਕਿਸੇ ਹਾਰਡ ਸਰਫੇਸ 'ਤੇ ਵੱਜ ਗਿਆ ਸੀ। ਉਹਦੇ ਬਾਅਦ ਉਹਦੀ ਇੰਟਰਨਲ ਬਲੀਡਿੰਗ ਵਗੈਰਾ ਸਟਾਰਟ ਹੋ ਗਈ ਸੀ ਤੇ ਉਹਨੂੰ ਤੁਰੰਤ ਹਸਪੀਟਲ ਐਡਮਿਟ ਕਰਵਾ ਕੇ ਉਹਦਾ ਇਲਾਜ ਸਟਾਰਟ ਕਰਵਾਤਾ ਸੀ ਫੈਮਿਲੀ ਨੇ, ਬਟ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਉਹਦੇ ਬਾਅਦ ਫਿਰ ਹੁਣ ਆਪਾਂ ਜਿਹੜਾ ਦੋਸ਼ੀ ਹੈ ਉਹਨੂੰ ਰਾਉਂਡ ਅਪ ਕਰਕੇ ਮੁਕੱਦਮਾ ਨੰਬਰ 31 ਅੰਡਰ ਸੈਕਸ਼ਨ 304 IPC division number 1 'ਚ ਦਰਜ ਕੀਤਾ ਹੈ ਤੇ ਦੋਸ਼ੀ ਜਿਹੜਾ ਅਰੁਣ ਉਰਫ ਅਖਿਲੇਸ਼ ਪੁੱਤਰ ਰਾਜਕੁਮਾਰ ਵਾਸੀ ਈਸਾ ਨਗਰ ਪਠਾਨਕੋਟ, ਉਹਨੂੰ ਆਪਾਂ ਅਰੈਸਟ ਕਰ ਲਿਆ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ।
ਸਰ, ਇਹ ਨਸ਼ੇ ਨਾਲ ਵੀ, ਮਤਲਬ ਕਿ ਦੋਨੋਂ ਨਸ਼ਾ ਵੀ ਇਕੱਠੇ ਕਰਦੇ ਰਹੇ ਆ, ਚਿੱਟੇ ਨਾਲ ਰਿਲੇਟਡ ਵੀ ਅੱਗੇ ਦੇਖਿਆ ਜਾ ਸਕਦਾ। ਸਰ, ਕੀ ਹੈ ਜਾਣਕਾਰੀ ਹੈ ਤੁਹਾਨੂੰ?
ਜੀ, ਫਿਲਹਾਲ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ, ਉਹਦੇ ਬਾਅਦ ਸਿਰ ਦੀ ਸੱਟ ਕਾਰਨ ਇਹਦੀ ਡੈਥ ਹੋ ਗਈ ਹੈ। ਇਸ ਤਰ੍ਹਾਂ ਦੀ ਕੋਈ ਗੱਲ ਹਾਲੇ ਸਾਹਮਣੇ ਨਹੀਂ ਆਈ।
India Crime News, जुल्म के खिलाफ जंग। आप देख रहे हैं India Crime News.